NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਮੰਮੀ ਹੋਣੀ ਆ।
ਬੋਲਾਂ?
ਹਾਂਜੀ।
ਸਾਲਾਨਾ ਜੋੜ ਮੇਲਾ ਬਾਰਾਦਰੀ ਨਵਾਂਸ਼ਹਿਰ ਦਰਬਾਰ ਵਿਖੇ ਬੜੀ ਧੂਮਧਾਮ ਨਾਲ ਅਸੀਂ ਮਨਾ ਜਾ ਰਹੇ ਹਾਂ। ਸਾਰੀ ਸ਼ਹਿਰ ਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਦਰਬਾਰ ਵੱਲੋਂ ਹੁੰਮ ਹੁਮਾ ਕੇ ਪਹੁੰਚੋ। 19 ਤਰੀਕ, 20 ਤਰੀਕ, 19 ਤਰੀਕ ਨੂੰ ਆਪਣੀ ਚਾਦਰ ਦੀ ਰਸਮ, ਚਿਰਾਗ ਦੀ ਰਸਮ ਤੇ ਝੰਡੇ ਦੀ ਰਸਮ। ਸਾਰੀ ਸੰਗਤਾਂ ਨੂੰ ਫਿਰ ਦਰਬਾਰ ਵੱਲੋਂ ਹੱਥ ਜੋੜ ਕੇ ਬੇਨਤੀ ਆ, ਸਾਰਿਆਂ ਨੇ ਹੁੰਮ ਹੁਮਾ ਕੇ ਪਹੁੰਚਣਾ ਤੇ ਦਰਬਾਰ ਨੂੰ ਜਾ ਕੇ ਮੱਥਾ ਟੇਕਣਾ। ਸ਼ੁੱਕਰਵਾਰ ਦਾ ਸਾਡਾ ਕਵਾਲ ਦਾ ਪ੍ਰੋਗਰਾਮ ਆ, ਜਿਹਦੇ ਵਿੱਚ ਅਸੀਂ ਬੜੇ ਉੱਘੇ ਕਲਾਕਾਰ ਬੁਲਾਏ ਨੇ ਤੁਹਾਡੇ ਮਨੋਰੰਜਨ ਲਈ, ਤੇ ਤੁਸੀਂ ਆ ਕੇ ਸਾਡਾ ਹੌਸਲਾ ਅਫਜ਼ਾਈ ਕਰਨਾ ਤੇ ਦਰਬਾਰ ਵੱਲੋਂ ਤੁਹਾਨੂੰ ਸੱਦਾ ਦਿੱਤਾ ਜਾਂਦਾ ਖੁੱਲ੍ਹਾ। ਲੱਖ ਲੱਖ ਮੁਬਾਰਕਾਂ ਤੁਹਾਨੂੰ ਦਰਬਾਰ ਵੱਲੋਂ। ਬਾਬਾ ਜੀ ਦਾ ਆਸ਼ੀਰਵਾਦ ਲਓ।
ਸੰਸਥਾ ਵੱਲੋਂ ਬਲਵਿੰਦਰ ਸਿੰਘ ਪ੍ਰਧਾਨ ਹੰਸ ਵੱਲੋਂ। ਹੋ ਪੜ੍ਹਨਾ ਲਿਖਣਾ ਬਹੁਤ ਜ਼ਰੂਰੀ, ਰਹਿ ਨਾ ਜਾਏ ਕੌਮ ਅਧੂਰੀ। ਉਹ ਕਹਾਂ ਜਦੋਂ ਹੋ ਗਈ ਪੂਰੀ।
ਬੇਨਤੀ ਵੀ ਕਰਨੀ ਚਾਹੂੰਗਾ ਕਿ ਅਣਖੀ, ਜੁਝਾਰੂ, ਹਿੰਮਤੀ, ਜਨੂਨੀ ਵਰਕਰੋ, ਯੋਧਿਓ, ਰੈਵੋਲੂਸ਼ਨ, ਇਨਕਲਾਬ, ਕ੍ਰਾਂਤੀ ਇਹ ਡਿਮਾਂਡ ਕਰਦੀ ਹੈ ਕਿ ਜੋ ਹਾਸਲ ਕਰ ਲਿਆ, ਜੋ ਵਿਵਸਥਾ ਤੋਂ ਖੋਹ ਲਿਆ, ਉਹਨੂੰ ਸੰਭਾਲ ਕੇ ਰੱਖਣਾ ਹੈ। ਇਸ ਕਰਕੇ ਤੁਸੀਂ 2022 'ਚ ਇਹ ਸੀਟ ਜਿੱਤੀ ਆ ਤੇ ਇੰਨੀ ਮਿਹਨਤ ਕਰਨੀ ਆ ਕਿ 2027 ਚ ਵੀ ਜਿੱਤ ਕੇ ਡਾਕਟਰ ਨਛੱਤਰ ਜੀ ਨੂੰ ਜਿਤਾ ਕੇ ਇਤਿਹਾਸ ਰਚਣਾ ਹੈ।
ਅਰਮਾਨ ਜੀ, ਰੀਟਾ ਸਿੱਧੂ ਜੀ, ਕੇਪੀ ਜੀ, ਕਰਨੈਲ ਦਾਦੀ ਜੀ, ਮਹਾਨ ਸ਼ਖਸੀਅਤਾਂ ਜਿਹੜੀਆਂ ਗਾਇਕੀ ਦੇ ਖੇਤਰ ਚੋਂ ਮਿਸ਼ਨਰੀ ਗੀਤਾਂ ਰਾਹੀਂ ਬਹੁਜਨ ਸਮਾਜ ਪਾਰਟੀ ਨੂੰ ਅੱਗੇ ਵਧਾਉਣ ਲਈ ਸੇਵਾ ਕਰਦੇ ਹੋ, ਸਾਡੇ ਦਰਮਿਆਨ ਪਹੁੰਚੇ। ਹੁਣ ਮੈਂ ਬੇਨਤੀ ਕਰਾਂਗਾ ਰਾਣੀ ਅਰਮਾਨ ਜੀ ਨੂੰ ਇੱਕ ਮਿੰਟ ਲਈ ਉਹ ਆ ਕੇ ਆਪਣਾ ਮਿਸ਼ਨਰੀ ਗੀਤ ਜਿਹੜਾ ਸੰਗਤਾਂ ਦੇ ਸਾਹਮਣੇ ਕਰਨਗੇ, ਪੇਸ਼ ਕਰਨਗੇ। ਉਸ ਤੋਂ ਬਾਅਦ ਜਿਹੜਾ ਮੰਚ ਦਾ ਪ੍ਰੋਗਰਾਮ ਹੈ, ਉਹ ਇੱਕ
ਬਹੁਜਨ ਸਮਾਜ ਪਾਰਟੀ ਜ਼ਿੰਦਾਬਾਦ, ਬਹੁਜਨ ਸਮਾਜ ਪਾਰਟੀ ਜ਼ਿੰਦਾਬਾਦ।
ਉਹ ਸਾਰਿਆਂ ਨੂੰ ਬਹੁਤ ਹੀ ਅਦਬ ਔਰ ਸਤਿਕਾਰ ਦੇ ਨਾਲ ਦਿੱਤੇ ਜਾਣਗੇ। ਰਾਣੀ ਅਰਮਾਨ ਜੀ।
ਸੰਸਥਾ ਵੱਲੋਂ ਬਲਵਿੰਦਰ ਸਿੰਘ ਪ੍ਰਧਾਨ ਹੰਸ ਵੱਲੋਂ। ਹੋ ਪੜ੍ਹਨਾ ਲਿਖਣਾ ਬਹੁਤ ਜ਼ਰੂਰੀ, ਰਹਿ ਨਾ ਜਾਏ ਕੌਮ ਅਧੂਰੀ। ਉਹ ਕਹਾਂ ਜਦੋਂ ਹੋ ਗਈ ਪੂਰੀ।
ਦੇ ਦਿਓ। ਉਹਨਾਂ ਦੇ ਮਾਤਾ ਜੀ ਵਿਸ਼ੇਸ਼ ਸਨਮਾਨ ਦੇ ਦਿਓ ਇੱਕ। ਬਾਲੀ ਸਾਹਿਬ, ਵਿਸ਼ੇਸ਼ ਸਨਮਾਨ ਇੱਕ ਦੇ ਦਿਓ। ਇਹਨਾਂ ਤੋਂ ਬਾਅਦ
ਜੀ ਆਖਦਾ ਆ, ਧੰਨਵਾਦ ਵੀ ਕਰਦਾ ਆ। ਤੇ ਤੁਸੀਂ ਇੰਨੀ ਗਰਮੀ 'ਚ ਬੈਠੇ, ਮਾਨ ਸਾਹਿਬ ਦਾ ਵੀ ਬਹੁਤ ਸਟੈਮਨਾ ਲੱਗਾ ਮੈਨੂੰ। ਦੇਖੋ 2:30 ਵਜੇ ਸਟਾਰਟ ਕਰਾਇਆ ਸੀ, 4 ਵਜੇ ਆ, ਬ੍ਰੇਕ ਹੋਣ ਲਈ ਆ। ਇਹ ਹੁੰਦੇ ਗਾਇਕੀ। ਇਹ ਨਹੀਂ ਤਾਂ ਹੁੰਦਾ ਕਿ ਦੋ ਗਾਣੇ ਗਾ ਲਏ, ਦੋ ਕੁ ਵਿੱਚ ਚੁਟਕਲੇ ਸੁਣਾ ਤੇ ਟਾਈਮ ਪਾਸ ਹੋ ਗਿਆ ਜੀ, ਸਾਡੇ 2.5 ਘੰਟੇ ਹੋ ਗਏ, ਅਸੀਂ ਚੱਲੇ ਜੀ, ਬਾਏ ਬਾਏ ਬਾਏ। ਮਾਨ ਸਾਹਿਬ ਨੂੰ ਅਸੀਂ ਪਹਿਲਾਂ ਕਿਹਾ ਕਿ ਦੇਖੋ ਦਰਸ਼ਕ ਬੰਨ੍ਹ ਕੇ ਰੱਖੇ ਸੀ, ਲੰਗਰ ਪਾਣੀ ਸ਼ੁਰੂ ਕੀਤਾ। ਜੇ ਲੰਗਰ ਸ਼ੁਰੂ ਹੋ ਗਿਆ ਤਾਂ ਫਿਰ ਸਾਰੇ ਖਿਸਕ ਜਾਣੇ ਇਹ। ਤੇ ਜਲੇਬੀਆਂ ਵੀ ਬਣੀਆਂ, ਜਲੇਬੀਆਂ ਵੀ ਸਾਰੇ ਖਾ ਕੇ ਜਾਣੀਆਂ ਸਾਰਿਆਂ ਨੇ। ਤੇ ਤੁਹਾਨੂੰ ਅਸੀਂ ਪਤਾ ਹੀ ਹੈ ਹਰੇਕ ਸਾਲ ਅਸੀਂ।
ਇੱਕ ਮੇਰੇ ਕਰਕੇ ਵੇ ਸੋਹਣਿਆ,
ਉਹ ਮੇਰਾ ਕਈਆਂ ਨਾਲ ਵੈਰ ਪੈ ਗਿਆ,
ਲਾਉਂਦੇ ਮੇਰੇ ਤੇ ਟਰਾਈਆਂ ਕਈ ਰਹਿ ਗਏ,
ਉਹ ਜੱਟ ਟੀਸੀ ਵਾਲਾ ਬੇਰ ਲੈ ਗਿਆ,
ਲਾਉਂਦੇ ਮੇਰੇ ਤੇ ਟਰਾਈਆਂ ਕਈ ਰਹਿ ਗਏ।
ਉਹ ਜੱਟ ਟੀਸੀ ਵਾਲਾ ਬੇਰ ਲੈ ਗਿਆ।
ਹੁਣ ਤੇਰੇ ਨਾਮੇ ਜਿੰਦ ਜਾਨ ਜੱਟੀ ਦੀ,
ਜੱਟ ਵੀ ਨਹੀਂ ਹਟ ਸਕਦਾ,
ਦੱਸ ਕਿੰਨਾ ਕੁ ਪਿਆਰ ਮੈਨੂੰ ਕਰਦੇ,
ਤੈਨੂੰ ਬੋਲ ਕੇ ਨਹੀਂ ਦੱਸ ਸਕਦਾ।
ਕਿੰਨਾ ਕੁ ਪਿਆਰ ਮੈਨੂੰ ਕਰਦੇ।
ਤੈਨੂੰ ਬੋਲ ਕੇ ਨਹੀਂ ਦੱਸ ਸਕਦਾ।
ਤੈਨੂੰ ਮੱਖਣਾ ਵੇ ਚੱਲ ਵਿਆਹ ਕਰਵਾਈਏ, ਸਦਾ ਲਈ ਇੱਕ ਦੂਜੇ ਦੇ ਹੋ ਜਾਈਏ। ਦਸਾਂ ਦਿਨਾਂ ਦੀ ਖੋਲ ਕੇ ਕੁੰਡੀ ਵੇ ਮੇਰਾ ਜੀ ਨਹੀਂ ਲੱਗਦਾ। ਜਦੋਂ ਛੁੱਟੀ ਕਾਲਜੋਂ ਹੁੰਦੀ ਵੇ ਮੇਰਾ ਜੀ ਨਹੀਂ ਲੱਗਦਾ। ਜਦੋਂ ਛੁੱਟੀ ਕਾਲਜੋਂ ਹੁੰਦੀ ਵੇ ਮੇਰਾ ਜੀ ਨਹੀਂ ਲੱਗਦਾ।
ਔਰ ਰੇਸ਼ਮੀ ਰੁਮਾਲ ਕੁੜੀ ਖੰਡ ਦਾ ਖੇਡਣਾ, ਔਰ ਰੇਸ਼ਮੀ ਰੁਮਾਲ ਕੁੜੀ ਖੰਡ ਦਾ ਖੇਡਣਾ। ਨੀ ਮੈਂ ਮਗਰ ਫਿਰਾਂ ਬੜੇ ਚਿਰ ਦਾ ਨੀ ਮੁੰਡਾ ਗੁੱਟ ਤੇ ਪਟੋਲਿਆ, ਤੇਰਾ ਨਾਂ ਲਿਖਵਾ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।